Prem Singh Chandumajra ਜਿੰਦਾਬਾਦ। ਪ੍ਰੋਫੈਸਰ prem singh chandumajra ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰੋਫੈਸਰ prem singh chandumajra ਜਿੰਦਾਬਾਦ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦਾ ਸਿਆਸੀ ਮਾਹੌਲ ਸਿਖਰਾਂ 'ਤੇ ਹੈ, ਜਿਸ ਦੇ ਚੱਲਦਿਆਂ ਹਰ ਇੱਕ ਸਿਆਸੀ ਪਾਰਟੀ ਚੋਣ ਪ੍ਰਚਾਰ 'ਚ ਜੁਟੀ ਹੋਈ ਹੈ। ਉੱਥੇ ਹੀ ਪਿੰਡਾਂ ਅਤੇ ਸ਼ਹਿਰਾਂ 'ਚ ਜਾ ਕੇ ਜਨਸਭਾਵਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦਿਆਂ shiromani akali dal ਦੇ ਉਮੀਦਵਾਰ ਪ੍ਰੋਫੈਸਰ prem singh chandumajra ਵੱਲੋਂ ਪਿੰਡ nikkuwal 'ਚ ਵੀ ਜਨਸਭਾ ਨੂੰ ਸੰਬੋਧਨ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ 'ਚ ਅਕਾਲੀ ਵਰਕਰ ਸ਼ਾਮਲ ਹੋਏ। ਪ੍ਰੋਫੈਸਰ prem singh chandumajra ਨੇ ਬੋਲਦਿਆਂ ਜਿੱਥੇ ਆਪਣੇ ਕਾਰਜਕਾਲ ਦੌਰਾਨ ਕੀਤੀਆਂ ਪ੍ਰਾਪਤੀਆਂ ਗਿਣਾਈਆਂ, ਉੱਥੇ ਹੀ ਵਿਰੋਧੀਆਂ ਤੇ ਨਿਸ਼ਾਨੇ ਵੀ ਸਾਧੇ। ਉਹਨਾਂ ਕਿਹਾ ਕਿ ਉਹ ਜਿੱਤ ਕੇ ਅਤੇ ਹਾਰ ਕੇ ਵੀ ਇਲਾਕੇ ਦੀ ਸੇਵਾ 'ਚ ਪਿੱਛੇ ਨਹੀਂ ਹਟੇ, ਜਦਕਿ ਬਾਕੀ ਪਾਰਟੀਆਂ ਵੱਲੋਂ ਇੱਥੋਂ ਪੈਰਾਸ਼ੂਟ ਉਮੀਦਵਾਰ ਉਤਾਰੇ ਗਏ ਨੇ। ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਸਰਕਲ ਦੀ ਵਿਹਲ ਨਹੀਂ ਹੁੰਦੀ ਅੱਜ ਕੱਲ੍ਹ, ਤਾਂ ਤੁਸੀਂ ਇੱਥੇ ਆ ਕੇ ਇੰਨੀ ਦੇਰ ਦੇ ਬੈਠੇ ਹੋ। ਜੇ ਇੰਨੀ ਦੇਰ ਇੰਤਜ਼ਾਰ ਕਰ ਸਕਦੇ ਹੋ, ਫਿਰ ਵੋਟਾਂ ਤਾਂ ਮੈਨੂੰ ਹੀ ਪਾਉਂਗੇ, ਹੋਰ ਕਿਹਨੂੰ ਪਾਉਂਗੇ? ਆ ਇੱਕ ਉਹ ਸਮਾਣੇ ਤੋਂ ਜਿੱਥੇ ਦੇ ਜਲਾਦ ਹੁੰਦੇ ਸੀ, ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ, ਫਿਰ ਸਾਹਿਬਜ਼ਾਦਿਆਂ ਦੀ ਸ਼ਹਾਦਤ, ਤੇ ਕਾਂਗਰਸ ਨੇ ਕਿੱਥੋਂ ਲਿਆਣ ਕੇ ਬੰਦੇ ਭੇਜਿਆ। ਮੈਂ ਤੁਹਾਡਾ ਆਪਣਾ ਖੜੇ ਨੇ ਨਿਰਮਲ ਹੋਣੀ ਗੁਰਬਚਨ ਮੀਟਿੰਗ ਬੁਲਾਈ। ਮੈਂ ਪਹਿਲੀ ਵਾਰੀ ਹੋਏਗਾ ਸਾਰੇ ਅਫਸਰ ਦੇ ਸਾਹਮਣੇ ਇਲਾਕੇ ਦੇ ਬੰਦੇ ਇਕੱਠੇ ਕਰਕੇ ਮੇਰਾ ਖਿਆਲ 3 ਕਰੋੜ 3.5 ਕਰੋੜ ਜਦੋਂ ਤੁਰਤ ਜਾਰੀ ਕਰਾਇਆ। ਮੈਂ ਤਾਂ ਸਮਾਨ ਨਦੀ ਦਾ ਪ੍ਰੋਜੈਕਟ ਇਹਨਾਂ ਨੇ ਮੈਨੂੰ ਦੱਸਿਆ। ਮੈਂ ਕਈ ਵਾਰੀ ਦੇਖੋ ਲੋਕ ਦੱਸਦੇ ਤਾਂ ਹੀ ਪਤਾ ਲੱਗਦਾ। ਵਿੱਚ ਜਿਸ ਦਿਨ ਦਾ ਮੈਨੂੰ ਲੋਕ ਸਭਾ ਦਾ ਉਮੀਦਵਾਰ ਅਨੰਦਪੁਰ ਸਾਹਿਬ ਤੋਂ ਪਾਰਟੀ ਵੱਲੋਂ ਐਲਾਨਿਆ ਗਿਆ, ਭਾਵੇਂ ਉਸ ਦਿਨ ਤੋਂ ਹੀ ਲੋਕਾਂ ਵਿੱਚ ਚਾਅ ਵੀ ਆ ਤੇ ਲੋਕਾਂ 'ਚ ਉਤਸ਼ਾਹ ਵੀ ਆ, ਤੇ ਲੋਕਾਂ ਦੇ ਇਕੱਠ ਜਿਹੜੇ ਤੁਸੀਂ ਦੇਖ ਰਹੇ ਹੋ ਬਹੁਤ ਵੱਡੇ ਹੋ ਰਹੇ ਨੇ। ਪਰ ਜਿਉਂ-ਜਿਉਂ ਅੱਗੇ ਵਧ ਰਹੇ ਆ, ਤਿਉਂ-ਤਿਉਂ ਇਕੱਠ ਦੇ ਵਿੱਚ ਵੀ, ਉਤਸ਼ਾਹ ਦੇ ਵਿੱਚ ਵੀ ਮਤਲਬ ਬਹੁਤ ਬੜੋਤਰੀ ਹੋ ਰਹੀ ਆ, ਵਾਧਾ ਹੋ ਰਿਹਾ। ਕੱਲ੍ਹ ਗੜ੍ਹਸ਼ੰਕਰ ਤੇ ਬਲਾਚੌਰ ਵਿੱਚ ਇੱਕ ਇਤਿਹਾਸਕ ਇਕੱਠ ਹੋਏ ਔਰ ਲਾ ਮਿਸਾਲ ਪੰਜਾਬ ਬਚਾਓ ਯਾਤਰਾ ਨੂੰ ਹੁੰਗਾਰਾ ਮਿਲਿਆ। ਅੱਜ ਅਨੰਦਪੁਰ ਸਾਹਿਬ ਦੇ ਵਿੱਚ ਮੈਂ ਪਹਿਲਾਂ ਚਮਕੌਰ ਸਾਹਿਬ ਗਿਆ, ਲਾ ਮਿਸਾਲ ਇਕੱਠ ਸੀ, ਇੱਕ ਕਿਸਮ ਦੀਆਂ ਰੈਲੀਆਂ ਸੀ। ਫਿਰ ਰੋਪੜ ਦੇ ਬਹੁਤ ਵੱਡੇ ਇਕੱਠ ਹੋਏ ਔਰ ਕਾਂਗਰਸ ਤੇ ਆਪ ਪਾਰਟੀ ਛੱਡ ਕੇ ਲੋਕ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ। ਅੱਜ ਤੁਸੀਂ ਦੇਖਿਆ, ਅੱਖੀਂ ਦੇਖਿਆ ਤੁਸੀਂ ਵੀ ਅਨੰਦਪੁਰ ਸਾਹਿਬ ਦੇ ਵਿੱਚ ਪਹਿਲਾਂ ਵੀ ਆਉਂਦੇ ਰਹੇ ਆ, ਪਰ ਇਸ ਵਾਰੀ ਦੇ ਇਕੱਠ ਜਿਹੜੇ ਨੇ ਲਾ ਮਿਸਾਲ ਨੇ। ਔਰ ਇਕੱਠਾਂ ਦੇ ਵਿੱਚ ਬੀਬੀਆਂ ਦੀ ਗਿਣਤੀ, ਨੌਜਵਾਨਾਂ ਦੀ ਗਿਣਤੀ ਜਿਹੜੀ ਵੱਡੀ ਪੱਧਰ ਤੇ ਦਿਖ ਰਹੀ ਆ, ਉਹ ਇਸ ਗੱਲ ਦੀ ਨਿਸ਼ਾਨੀ ਆ ਕਿ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਲੋਕ ਹੱਕ, ਸੱਚ ਤੇ ਇਨਸਾਫ ਲਈ, ਅਣਖ ਤੇ ਗੈਰਤ ਲਈ ਲੜਨ ਵਾਲਿਆਂ ਦੇ ਨਾਲ ਖੜਨਗੇ। ਇਹ ਅੱਜ ਦੇ ਇਕੱਠ ਇਸ ਗੱਲ ਦਾ ਸੰਕੇਤ ਦੇ ਰਿਹਾ।
ਪ੍ਰਧਾਨ ਜੀ, ਬੀਜੇਪੀ ਨੇ ਅਜੇ ਤੱਕ ਕੈਂਡੀਡੇਟ ਜਿਹੜਾ ਹੈ ਉਹ ਕੋਈ ਨਹੀਂ ਦਿੱਤਾ ਹੈ, ਤਾਂ ਦੂਜੇ ਪਾਸੇ ਮੁਕਾਬਲੇ ਦੀ ਗੱਲ ਕੀਤੀ ਜਾਵੇ, ਕਿਹਦੇ ਨਾਲ ਅਕਾਲੀ ਦਲ ਦਾ ਮੁਕਾਬਲਾ ਤੁਸੀਂ ਆਪਣਾ ਮੰਨਦੇ ਹੋ ਜੀ?
ਦੇਖੋ, ਜਦੋਂ ਲੋਕ ਮਤਲਬ ਮਤਭੇਦ ਭੁਲਾ ਕੇ ਚੱਲ ਪੈਂਦੇ ਨੇ, ਜਦੋਂ ਲੋਕ ਸਾਰੀਆਂ ਗੁੱਸੇ ਗਿਲੇ ਭੁਲਾ ਕੇ ਇੱਕ ਥਾਂ ਇਕੱਠੇ ਹੋ ਜਾਂਦੇ ਨੇ, ਜਦੋਂ ਸੂਬੇ ਦੇ ਲੋਕ ਇੱਕ ਥਾਂ ਤੇ ਇਕੱਠੇ ਹੋ ਜਾਣ, ਧਰਮ ਜਾਤ ਪਹਿਰਾਵਿਆਂ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ, ਫਿਰ ਮੇਰਾ ਖਿਆਲ ਮੁਕਾਬਲੇ 'ਚ ਕੋਈ ਰਹਿੰਦਾ ਨਹੀਂ। ਅੱਜ shiromani akali dal ਨੇ ਪੰਜਾਬੀਆਂ ਨੂੰ ਜਿਹੜਾ ਹੁਲਾਰਾ ਦਿੱਤਾ, ਪੰਜਾਬੀਆਂ ਨੂੰ ਜਿਹੜੀ ਲਲਕਾਰ ਦਿੱਤੀ ਕਿ ਪੰਜਾਬੀਆਂ ਦੀ ਅਣਖ ਗੈਰਤ ਨੂੰ ਮਿੱਟੀ 'ਚ ਮਿਲਾਤਾ ਕਾਂਗਰਸ ਪਾਰਟੀ ਤੇ ਆਪ ਪਾਰਟੀ ਵਾਲਿਆਂ ਨੇ ਦਿੱਲੀ ਵਾਲਿਆਂ ਨਾਲ ਸਮਝੌਤਾ ਕਰ, ਦਿੱਲੀ ਵਾਲਿਆਂ ਨਾਲ ਸਾਂਝ ਕਰਕੇ ਪੰਜਾਬ ਨੂੰ ਲੁੱਟਣ ਦੀ, ਪੰਜਾਬ ਨੂੰ ਕੁੱਟਣ ਦੀ, ਪੰਜਾਬ ਦੀ ਤੌਹੀਨ ਕਰਨ ਦੀ ਇਹ ਜਿਹੜੀ ਲੁਕਵੀਂ ਸਾਂਝ ਆ ਕਾਂਗਰਸ ਤੇ ਆਪ ਦੀ ਦਿੱਲੀ ਵਾਲਿਆਂ ਨਾਲ, ਬੀਜੇਪੀ ਨਾਲ, ਉਹ ਜੱਗ ਜ਼ਾਹਰ ਹੋ ਗਈ। ਸੋ ਅੱਜ ਕਾਂਗਰਸ ਦੇ ਵੀ, ਆਪ ਪਾਰਟੀ ਦੇ ਵੀ ਜਿਹੜੇ ਸੁਹਿਰਦ ਲੋਕ ਨੇ, ਜਿਹੜੇ ਆਪਣੇ ਆਪ ਨੂੰ ਪੰਜਾਬੀ ਸਮਝਦੇ ਨੇ, ਜਿਨ੍ਹਾਂ ਨੇ ਪੰਜਾਬੀ ਮਾਂ ਦਾ ਦੁੱਧ ਪੀਤਾ, ਪੰਜਾਬ ਦਾ ਖਾਧਾ ਪੀਤਾ ਹੰਢਾਇਆ, ਉਹ ਅੱਜ shiromani akali dal ਦੀ ਪਿੱਠ ਤੇ ਆ ਗਏ। ਤੁਸੀਂ ਦੇਖਦੇ ਹੋ ਸਾਡੇ ਇਕੱਠਾਂ ਦੇ ਵਿੱਚ 30-30%, 40-40% ਕਾਂਗਰਸ ਪਾਰਟੀ ਨੂੰ ਛੱਡ ਕੇ ਵਰਕਰ ਜਿਹੜੇ ਨੇ ਅਕਾਲੀ ਦਲ ਨੂੰ ਵੋਟ ਪਾਉਣਾ ਚਾਹੁੰਦੇ ਨੇ। ਕਈ ਤਾਂ ਇਹ ਕਹਿੰਦੇ ਨੇ ਵੀ ਪਾਰਟੀ ਅਸੀਂ ਨਹੀਂ ਛੱਡਣੀ ਪਰ ਵੋਟ ਤੁਹਾਨੂੰ ਪਾਉਣੀ ਹੈ। ਮੈਨੂੰ ਆਪਣਾ ਸਮਝ ਕੇ ਵੀ ਪਾ ਰਹੇ ਨੇ, ਮੇਰੇ ਕੰਮਾਂ ਨੂੰ ਦੇਖ ਕੇ ਵੀ ਪਾ ਰਹੇ ਨੇ, ਔਰ ਸਾਡੇ ਮੁਕਾਬਲੇ ਜਿਹੜੇ ਖੜ੍ਹੇ ਕੀਤੇ ਨੇ ਉਹਨਾਂ ਨੂੰ ਬੇਗਾਨੇ ਸਮਝ ਕੇ ਵੀ ਪਾ ਰਹੇ ਨੇ, ਕਿਉਂਕਿ ਗੈਰਾਂ ਨੂੰ ਪੰਜਾਬੀਆਂ ਨੇ ਕਦੇ ਨਹੀਂ ਮੂੰਹ ਲਾਇਆ, ਗੈਰਾਂ ਨੂੰ ਪੰਜਾਬੀਆਂ ਨੇ ਕਦੇ ਵੀ ਸੱਤਾ 'ਤੇ ਨਹੀਂ ਬਿਠਾਇਆ। ਇਸੇ ਕਰਕੇ 100 ਸਾਲ ਬਾਅਦ ਇਹ ਖਿੱਤਾ ਗੁਲਾਮ ਹੋਇਆ ਸੀ, ਕਿਉਂਕਿ ਗੈਰਾਂ ਨੂੰ ਪਸੰਦ ਨਹੀਂ ਕਰਦੇ ਪੰਜਾਬ ਦੇ ਲੋਕ। ਪਰ ਬਦਕਿਸਮਤੀ ਨਾਲ ਸਿਆਸਤ ਦੇ ਅੱਜ ਪੰਜਾਬ ਦੇ ਵਿੱਚ ਉਹ ਲੋਕ ਕਾਬਜ਼ ਹੋ ਗਏ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੇਗਾ ਦੇਵਾ ਨਹੀਂ, ਕੋਈ ਮੋਹ ਨਹੀਂ ਹੈ। ਸੋ ਹੁਣ ਕੁਦਰਤੀ ਤੌਰ 'ਤੇ ਲੋਕ ਸਭਾ ਚੋਣਾਂ ਵਿੱਚ ਮੇਰੇ ਮੁਕਾਬਲੇ ਭਾਵੇਂ ਕਾਂਗਰਸ ਪਾਰਟੀ ਆ, ਭਾਵੇਂ ਆਪ ਪਾਰਟੀ ਆ, ਉਹ ਇਲਾਕੇ ਤੋਂ ਬਾਹਰਲੇ ਬੰਦਿਆਂ ਨੂੰ ਲਿਆ ਕੇ ਇੱਥੇ ਖੜ੍ਹਾ ਕਰ ਰਹੀ ਆ, ਤਾਂ ਮੈਂ ਨਹੀਂ ਸਮਝਦਾ ਅਨੰਦਪੁਰ ਦੀ ਧਰਤੀ ਦੇ ਲੋਕ ਉਹਨਾਂ ਨੂੰ ਮੂੰਹ ਲਾਉਣਗੇ।
ਪਾਰਟੀ ਛੱਡ ਗਿਆ, ਉਹਦਾ ਨੁਕਸਾਨ ਵੀ ਕੋਈ ਹੋ ਸਕਦਾ ਨਾਲ ਦੇ ਹਲਕੇ 'ਚ?
ਸਾਰੀ ਟੀਮ ਹੀ ਛੱਡ ਗਈ ਹੈ।
ਦੇਖੋ, ਗੱਲ ਇਹ ਆ ਵੀ ਇੱਥੇ ਜਿਹੜਾ ਮਤਲਬ ਆਪ ਪਾਰਟੀ, ਸੌਰੀ, ਚੰਡੀਗੜ੍ਹ ਦੇ ਵਿੱਚ ਸਾਡਾ ਉਮੀਦਵਾਰ ਸੀ, ਉਹ ਤਾਂ ਮੈਂ ਸਮਝਦਾ ਕਿ ਉਹਨਾਂ ਕਹਿ ਦੇ ਤਾਂ ਚੋਣ ਹੀ ਨਹੀਂ ਸ਼ੁਰੂ ਹੋਈ।
ਜੀ।
ਮਤਲਬ ਉਹਨਾਂ ਦੀ ਕੋਈ ਗੱਲ ਦੇ ਵਿੱਚ ਇਹ ਕੋਈ ਦਲੀਲ ਕਾਇਲ ਨਹੀਂ ਕਰਦੀ ਵੀ ਉਹਦੀ ਮਦਦ ਨਹੀਂ ਕੀਤੀ ਗਈ। ਮਦਦ ਤਾਂ ਤਾਂ ਕਰੇ ਜਦੋਂ ਅਜੇ ਕੋਈ ਉਮੀਦਵਾਰ ਨੇ ਫਾਰਮ ਭਰਤੇ ਹੋਣ। ਸੋ ਇਹ ਜਿਹੜੀਆਂ ਚੋਣਾਂ ਇਹਦੇ 'ਚ ਆਦਾਨ ਪ੍ਰਦਾਨ ਹੁੰਦੇ ਰਹਿੰਦੇ ਆ, ਅਤੇ ਅਜੇ ਤਾਂ ਚੰਡੀਗੜ੍ਹ ਦੀ ਚੋਣ ਲੜਨ ਦਾ ਪਾਰਟੀ ਨੇ ਫੈਸਲਾ ਵੀ ਨਹੀਂ ਸੀ ਕੀਤਾ। ਅਜੇ ਤਾਂ ਬਸ ਉਹਨੂੰ ਕਿਹਾ ਗਿਆ ਸੀ ਵੀ ਉਹਦੇ ਅਸੈਸਮੈਂਟ ਕਰ ਲਵੇ, ਉੱਥੋਂ ਦੇ ਲੋਕ ਕੀ ਚਾਹੁੰਦੇ ਨੇ। ਉਹਨੇ ਆਪੇ ਪਹਿਲਾਂ ਹੀ ਆਪਣਾ ਫੈਸਲਾ ਸੁਣਾ ਦਿੱਤਾ।
ਪੰਜਾਬ ਬਚਾਓ ਯਾਤਰਾ ਤੁਸੀਂ ਦੱਸਿਆ ਕਿ ਅਨੰਦਪੁਰ ਸਾਹਿਬ ਕਨਕਲੂਡ ਹੋਣੀ ਜੀ, ਕੀ ਪ੍ਰੋਗਰਾਮ ਜਿਹੜੇ ਉਹਦੇ ਸੰਬੰਧ ਚ ਰਹਿਣੇ ਜੀ?
14 ਤਰੀਕ ਨੂੰ ਜਿਹੜੀ ਪੰਜਾਬ ਬਚਾਓ ਯਾਤਰਾ, ਉਹਦਾ ਤਕਰੀਬਨ ਆਖਰੀ ਦਿਨ ਹੋਏਗਾ। ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਅਟਾਰੀ ਬਾਰਡਰ ਤੋਂ ਚੱਲੀ ਸੀ, ਉਹ ਤਲਵੰਡੀ ਸਾਬੋ ਤਖਤ ਸਾਹਿਬ ਤੋਂ ਹੋ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਉਹਦੀ ਸਮਾਪਤੀ ਹੋਣੀ ਹੈ 14 ਤਰੀਕ ਨੂੰ। ਤੇ ਸਵੇਰੇ 9 ਵਜੇ ਮੋਰਿੰਡੇ ਤੋਂ ਚੱਲਣਾ, ਚਮਕੌਰ ਸਾਹਿਬ ਨੂੰ ਹੋ ਕੇ, ਰੋਪੜ ਨੂੰ ਹੋ ਕੇ, ਬੁੰਗਾ ਸਾਹਿਬ, ਕੀਰਤਪੁਰ ਸਾਹਿਬ ਤੇ ਆ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਮਾਪਤੀ ਹੋਣੀ ਹੈ। ਸੋ ਮੈਂ ਸਮਝਦਾ ਇਸ ਪੰਜਾਬ ਬਚਾਓ ਯਾਤਰਾ ਦੇ ਵਿੱਚ ਮੇਰਾ ਖਿਆਲ ਆ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਪਿੰਡਾਂ ਦੇ ਵਿੱਚੋਂ ਇਹ ਯਾਤਰਾ ਹੋ ਕੇ ਲੰਘੀ ਆ। ਮੇਰਾ ਖਿਆਲ ਆ ਕਈ ਸੌ ਕਿਲੋਮੀਟਰ ਇਸ ਪੰਜਾਬ ਬਚਾਓ ਯਾਤਰਾ ਨੇ ਤੈਅ ਕੀਤਾ। ਹਜ਼ਾਰਾਂ ਲੋਕਾਂ ਨੂੰ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਨੇੜੇ ਤੋਂ ਹੋ ਕੇ ਮਿਲਿਆ। ਸੋ ਇਹ ਪੰਜਾਬ ਬਚਾਓ ਯਾਤਰਾ ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲਿਆ, ਉਹਦੇ ਅਸੀਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ, ਪੂਰੀ ਤਰ੍ਹਾਂ ਖੁਸ਼ ਹਾਂ ਔਰ ਪੰਜਾਬ ਦੇ ਲੋਕਾਂ ਨੇ ਜਿਹੜਾ ਸਾਥ ਦਿੱਤਾ ਉਹਦੇ ਅਸੀਂ ਧੰਨਵਾਦ ਵੀ ਕਰਦੇ ਹਾਂ। ਤੇ ਇਹ ਸਾਡੇ ਲਈ ਖੁਸ਼ਕਿਸਮਤੀ ਦੀ ਗੱਲ ਆ ਕਿ ਪੰਜਾਬ ਬਚਾਓ ਯਾਤਰਾ ਦੀ ਸਮਾਪਤੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਹੋ ਰਹੀ।
ਸੂਬੇ ਦਾ ਕੀ ਮਾਹੌਲ ਲੱਗਦਾ ਜੀ? ਪੂਰੇ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਯਾਤਰਾ ਵੀ ਜਿਹੜੀ ਬਾਦਲ ਸਾਹਿਬ ਨੇ ਕੀਤੀ ਹੈ, ਕਿੰਨੀਆਂ ਕੁ ਸੀਟਾਂ ਅਕਾਲੀ ਦਲ ਨੂੰ ਲੱਗਦਾ ਜੀ ਮਿਲਣਗੀਆਂ?
ਦੇਖੋ, ਮੈਨੂੰ ਤਾਂ ਇਹ ਲੱਗਦਾ ਵੀ ਸਾਰਾ ਪੰਜਾਬ ਹੀ ਅਕਾਲੀ ਦਲ ਦੇ ਨਾਲ ਆ ਖੜਿਆ। ਜਦੋਂ ਕੋਈ ਵਿਰੋਧ ਵਿੱਚ ਕਿਹੜਾ ਪੰਜਾਬੀ ਆ, ਕਿਹੜਾ ਬੰਦਾ ਜਿਹਨੇ ਪੰਜਾਬੀ ਮਾਂ ਦਾ ਦੁੱਧ ਪੀਤਾ, ਪੰਜਾਬ ਦਾ ਖਾਧਾ ਪੀਤਾ ਹੰਢਾਇਆ, ਜਿਹੜਾ ਅੱਜ shiromani akali dal ਦੇ ਉਲਟ ਜਾਏਗਾ? ਮੈਂ ਸਮਝਦਾ ਜਿਹਨੂੰ ਆਪਣੇ ਆਪ ਦੀ ਸੋਝੀ ਨਹੀਂ, ਜਿਹਨੂੰ ਆਪਣੇ ਬੱਚਿਆਂ ਦਾ ਭਵਿੱਖ ਦਾ ਖਿਆਲ ਨਹੀਂ, ਉਹ ਭਾਵੇਂ ਉੱਧਰ ਚਲਾ ਜਾਵੇ।
ਨੰਬਰ ਕਿੰਨਾ ਫਿਰ ਵੀ 13 ਚੋਂ ਕਿੰਨੇ ਆ ਜੀ ਲੱਗਦਾ?
ਅਸੀਂ ਤਾਂ ਕਹਿੰਦੇ 13 ਦੀਆਂ 13 ਸੀਟਾਂ ਜਿੱਤਾਂਗੇ। ਆਹ ਜਿਹੜੀ ਜ਼ੀਰੋ ਦੀ ਗੱਲ ਕਰਦੇ ਆ, ਭਗਵੰਤ ਮਾਨ ਕੋਲ ਜਾਊਗੀ ਜ਼ੀਰੋ।
ਤੇ ਇੱਕ ਸਵਾਲ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਤੁਹਾਡੇ ਜਿਹੜੇ ਜਾ ਰਹੇ ਨੇ ਅਕਾਲੀ ਦਲ ਛੱਡ ਕੇ, ਤੁਸੀਂ ਕਹਿੰਦੇ ਅਕਾਲੀ ਦਲ ਲਏਗਾ ਤੇ ਅਕਾਲੀ ਦਲ ਛੱਡ ਕੇ ਚਾਹੇ ਤਲਵੀਰ ਗਿੱਲ ਹੋ ਗਿਆ, ਪਵਨ ਕੁਮਾਰ ਟਿੰਨੂ ਹੋ ਗਿਆ, ਛੱਡ ਕੇ ਜਾ ਰਹੇ ਨੇ।
ਮੈਂ ਕਹਿੰਦਾ ਇਹ ਤਾਂ ਚੋਣਾਂ ਦੇ ਦਿਨਾਂ 'ਚ ਆਦਾਨ ਪ੍ਰਦਾਨ ਹੁੰਦਾ ਹੀ ਰਹਿੰਦਾ।
ਇੱਕ ਮਿੰਟ ਜੀ।